ਆਪਦੇ ਆਪ ਨੂੰ ਸਮਾਜ ਸੇਵਕ ਸਮਝਦਾ ਜੀ। ਸਾਨੂੰ ਰੋਟੀ ਖਾਂਦਿਆਂ ਨੂੰ ਵੇਖ ਕੇ ਵੀ ਸਾਡੀ ਇਹਨੇ ਗੈਰ ਨਹੀਂ ਪਾਈ ਜੀ। ਗਾਲੀ ਗਲੋਚ ਕਰਦਾ ਰਹਿੰਦਾ ਟ੍ਰੈਫਿਕ ਡਿਊਟੀ ਦੇ ਸੰਬੰਧ 'ਚ। ਕਦੇ ਇਹਨੇ ਨਹੀਂ ਮੁਲਾਜ਼ਮਾਂ ਨਾਲ ਪਿਆਰ ਨਾਲ ਬੋਲਿਆ। ਇਹ ਇਹ ਬਹੁਤ ਵਧੀਆ ਟ੍ਰੈਫਿਕ ਇੰਚਾਰਜ ਹੈਗਾ। ਕਦੇ ਕਿਸੇ ਮੁਲਾਜ਼ਮ ਨੂੰ ਚੋ ਨਹੀਂ ਬੋਲਦਾ, ਜਦੋਂ ਮੁਲਾਜ਼ਮਾਂ ਨੂੰ ਪੁੱਠਾ ਹੀ ਬੋਲੂਗਾ। ਸਾਨੂੰ ਗਾਲੀ ਗਲੋਚ ਕਰਦਾ ਰਹਿੰਦਾ ਹੋਮਗਾਰਡ ਦੇ ਜਵਾਨਾਂ ਨੂੰ ਤੇ ਮੁਲਾਜ਼ਮਾਂ ਨੂੰ ਸਾਰੀ ਦਿਹਾੜੀ ਗਾਲਾਂ ਕੱਢੀ ਜਾਊਗਾ। ਕਦੀ ਕਹੂਗਾ ਤੁਸੀਂ ਪੁਆਇੰਟ 'ਤੇ ਹਾਜ਼ਰ ਨਹੀਂ, ਕਦੀ ਕਹੂ ਅੰਦਰ ਵੜੇ ਬੈਠੇ ਆ। ਬਾਰਾਂ ਘੰਟੇ ਡਿਊਟੀ ਕਰਨੀ ਪਤਾ ਕਿੰਨੀ ਔਖੀ ਹੈਗੀ? ਤੂੰ ਖੜ੍ਹ ਕੇ ਦੇਖ ਨਾ ਸਾਡੇ ਨਾਲ ਘੰਟਾ ਬਰਾਬਰ, ਤੈਨੂੰ ਪਤਾ ਲੱਗੇ ਜੀ। ਚੌਂਕ ਜਾਮ ਲੱਗਿਆ ਪਿਆ, ਬਾਰਿਸ਼ ਪਈ ਜਾਂਦੀ ਹੈ, ਮੀਂਹ 'ਚ ਅਸੀਂ ਜਾਮ ਖਲਾਈ ਜਾਂਦੇ ਹਾਂ। ਸਾਡੇ ਕੋਲ ਜਾਮ ਖਲਾਇਆ ਨਹੀਂ ਤੇ ਸਟੇਸ਼ਨ 'ਤੇ ਜਾ ਕੇ ਮੀਂਹ 'ਚ ਫੋਟੋ ਪਾਉਣ ਲੱਗ ਗਿਆ ਵੀ ਟ੍ਰੈਫਿਕ ਇੰਚਾਰਜ ਮੀਂਹ 'ਚ ਡਿਊਟੀ ਕਰੀ ਜਾਂਦੇ ਆ। ਕਦੇ ਪੁੱਛਿਆ ਕਿਤੇ ਮੁਲਾਜ਼ਮਾਂ ਨੂੰ ਵੀ ਤੁਹਾਡਾ ਕੀ ਹਾਲ ਆ ਮੁੰਡਿਓ, ਕੀ ਦੁੱਖ ਤਕਲੀਫ ਆ ਤੁਹਾਨੂੰ? ਜਦੋਂ ਕਦੋਂ ਕਹੂਗਾ ਐਬਸੈਂਟ ਪਾਉਣੀ ਮੈਂ ਮੁਲਾਜ਼ਮਾਂ ਦੇ, ਜੇ ਮੁਲਾਜ਼ਮ ਬੈਠਾ ਚਲਾਨ ਵੀ ਕੱਟੀ ਜਾਊਗਾ, ਉਹਦੀ ਫੋਟੋ ਪਾ ਦੂ ਗਰੁੱਪ 'ਚ ਖਿੱਚ ਕੇ ਵੀ ਇਕੱਲੀਆਂ ਫੋਟੋ ਪਾਉਣ ਵਾਲਾ ਹੀ ਹੈ, ਹੋਰ ਕੁਛ ਕਰਕੇ ਵੀ ਦਿਖਾ ਭਾਈ। ਮੈਂ ਕਰਦਾ ਆ ਪੀ ਸੀ ਆਰ ਦੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਸਾਹਿਬ ਬਹਾਦਰ ਵੱਲੋਂ ਸਨਮਾਨਿਤ ਹੋ ਰਹੇ ਆ। ਤੂੰ ਦੱਸ ਕਿਹੜਾ ਮੁਲਾਜ਼ਮ ਸਾਡਾ ਟ੍ਰੈਫਿਕ ਦਾ ਬਹੁਤ ਸਨਮਾਨਿਤ ਕਰਵਾਇਆ ਹੈਗਾ? ਸਾਰੀ ਦਿਹਾੜੀ ਡਿਊਟੀ ਕਰਦੇ ਮੁੰਡੇ ਵੀ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹੇ ਵਿੱਚੋਂ ਕਾਣਾ ਦਿਓ ਕੱਢਿਆ ਸੀ, ਉਵੇਂ ਇਹ ਅਕਲ ਦਾ ਅੰਨ੍ਹਾ ਟ੍ਰੈਫਿਕ ਇੰਚਾਰਜ ਟ੍ਰੈਫਿਕ ਚੋਂ ਕੱਢਣਾ ਚਾਹੀਦਾ ਜੀ। ਤਰਤਾਲੀ ਹਜ਼ਾਰ ਰੁਪਇਆ ਲੱਭਿਆ ਸੀਗਾ, ਤਰਤਾਲੀ ਤਰਤਾਲੀ ਹਜ਼ਾਰ ਰੁਪਇਆ ਸੀ, ਇਹਨੂੰ ਫੜਾਤਾ। ਇਹ ਇਕੱਲੇ ਹੀ ਸਾਹਿਬ ਕੋਲੇ ਲੈ ਕੇ ਚਲਾ ਗਿਆ। ਸਾਹਿਬ ਕੋਲੇ ਜਾ ਕੇ ਉਹਨਾਂ ਨੂੰ ਪੈਸੇ ਮੋੜ ਤੇ ਆਪ ਸਨਮਾਨਿਤ ਹੋ ਗਿਆ। ਸਾਹਿਬ ਬਹਾਦਰ ਤੋਂ ਸਨਮਾਨਿਤ ਹੋ ਗਿਆ ਤੇ ਸੀ ਐਮ ਸਾਹਿਬ ਤੋਂ ਸਨਮਾਨਿਤ ਹੋ ਗਿਆ।